ਹਾਂਜੀ ਬਾਈ ਜੀ, ਇੱਕ ਆਹ 8 ਕਿੱਲਿਆਂ ਦਾ ਟੱਕ ਲੈ ਕੇ ਆਏ ਆ, ਬਾਕੀ ਜਾਣਕਾਰੀ ਬਾਈ ਦੇਣਗੇ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਪਹਿਲਾਂ ਸਾਰੇ ਕਿਸਾਨ ਵੀਰਾਂ ਨੂੰ। ਇੱਕ ਬਾਈ ਜੀ ਆਪਣੇ ਕੋਲੇ 8 ਕਿੱਲਿਆਂ ਦਾ ਬਹੁਤ ਸੋਹਣਾ ਟੱਕਾ ਹੈਗਾ, ਤਕਸੀਮ ਟੱਕ ਹੈ ਇਹ, ਪੂਰੇ 8 ਕਿੱਲੇ ਰਕਬਾ ਹੈਗਾ। ਲਿੰਕ ਰੋਡ ਦਿਖਾ ਦੇ ਬਾਈ ਗੁਰਵਿੰਦਰ, ਲਿੰਕ ਰੋਡ ਤੋਂ ਸਹੀ 1.5 ਕਿੱਲਾ ਪਿੱਛੇ ਪਹੀ ਦੇ ਉੱਤੇ ਆ ਪੱਕਾ ਖਾਲ ਦਿਖਾ ਦੇ ਬਾਈ, ਪੱਕਾ ਖਾਲ ਦੇ ਵਿੱਚ ਹੈਗਾ, ਬਹੁਤ ਸੋਹਣਾ ਟੱਕ ਹੈ। ਆ ਵੀਰ ਬਣ ਕੇ ਬੇਨਤੀ, ਇੱਕ ਤੈਨੂੰ ਖਾਲ ਦਿਖਾ ਦੀ, ਸਿੱਧਾ ਇੱਕੋ ਪੜਾ, ਸਿੱਧਾ ਖਾਲ ਐ ਨਹੀਂ ਹੈਗਾ ਵੀ ਕਿੱਲਾ ਟੁੱਟਵਾਂ ਹੋਵੇ ਜਾਂ 2 ਕਿੱਲੇ ਟੁੱਟਵੇਂ ਹੋਣ। 8 ਕਿੱਲੇ ਦਾ ਬਹੁਤ ਸੋਹਣਾ ਤਕਸੀਮ ਟੱਕ ਹੈ, ਰੇਟ 'ਚ ਹੀ ਆਜੂ ਜੇ ਕਿਸਾਨ ਵੀਰ ਨੇ ਲੈਣਾ। ਕਣਕ ਝੋਨੇ ਦੀ ਫਸਲ ਟੌਪ ਹੁੰਦੀ ਹੈ, ਬਾਕੀ ਕਣਕ ਦੀ ਫਸਲ ਦਿਖਾ ਦੇ ਵੀਰ, ਮੋਟਰ ਦਿਖਾ ਦੇ, ਬਹੁਤ ਸੋਹਣਾ ਟੱਕ ਹੈ।
ਇਹ ਮੌਕੇ ਤੇ ਕੀ ਰੇਟ ਹੋ ਜੂ ਬਿੱਟੂ ਬਾਈ ਇਹ?
ਰੇਟ ਬਾਈ ਕਰ ਲਾਂਗੇ, ਹਿਸਾਬ 'ਚ ਹੀ ਆਜੂ।
8 ਕਿੱਲਿਆਂ ਦਾ ਇੱਕ ਟੱਕ ਹੈ। ਆਹ ਜਿਹੜਾ ਖਾਲ ਹੈ ਇਹ ਤੋਂ ਨਹਿਰੀ ਖਾਲ ਤੋਂ ਆਉਂਦਾ।
ਹਾਂ, ਨਹਿਰੀ ਖਾਲ ਨੂੰ ਪਰਲੇ ਪਾਸੋਂ ਵੀ ਲੱਗਦਾ ਤੇ ਇੱਧਰ ਅੱਗੇ ਜੇ ਕਿਸੇ ਮੋਟਰ ਛੱਡਣੀ ਹੁੰਦੀ ਤਾਂ ਮੋਟਰ ਦਾ ਪਾਣੀ ਆਂਢੀ ਗੁਆਂਢੀ ਚੱਲ ਭੈਣ ਭਾਈ ਲੈ ਜਾਂਦੇ ਨੇਗੇ।
ਜਾਣੀ ਕਿ ਦੋ ਖਾਲ ਨੇ।
ਹਾਂ, ਦੋ ਖਾਲ
ਤੇ ਆਹ 10 ਦਾ ਕਨੈਕਸ਼ਨ ਹੈ ਜੀ ਮੱਛੀ ਮੋਟਰ?
ਇਹ 10 ਦਾ ਕਨੈਕਸ਼ਨ। ਹਾਂਜੀ, ਟਰਾਂਸਫਾਰਮਰ ਵੱਡਾ ਧਰਿਆ ਹੋਇਆ, ਬਹੁਤ ਸੋਹਣਾ ਟੱਕ ਹੈਗਾ।
ਠੀਕ ਹੈ ਜੀ।
ਬਾਕੀ ਇੱਕ ਵੀਰਾਂ ਨੂੰ ਹੋਰ ਬੇਨਤੀ ਹੈ, ਇੱਕ ਮਿੰਟ ਗੁਰਵਿੰਦਰ ਬਾਈ, ਜੇ ਕਈ ਵਾਰੀ ਕਿਸੇ ਭਰਾ ਨੇ ਰਕਬਾ ਹੋਰ ਲੈਣਾ ਹੋਵੇ ਤਾਂ 18 ਕਿੱਲਿਆਂ ਦਾ ਟੱਕ, 9 ਕਿੱਲੇ ਲਿੰਕ ਰੋਡ ਦਾ ਫਰੰਟ, ਉਹ ਸਾਹਮਣੇ ਮੋਟਰ ਦਿਖਾ ਦੀ, ਉਹ ਮੋਟਰ ਵਿੱਚ ਮਿਲ ਜੂਗੀ। ਜੇ ਕਿਸੇ ਵੀਰ ਨੇ ਇਕੱਠੇ ਲੈਣੇ ਆ ਤਾਂ ਤਕਰੀਬਨ 26 ਕਿੱਲੇ ਮੰਨ ਲਓ ਵੀ ਇਹ ਇਕੱਠੇ ਹੋ ਜਾਣਗੇ, 18 ਤੇ 8 26 ਇਕੱਠੇ ਹੋ ਜਾਣਗੇ। ਜੇ ਕਿਸੇ ਟੁੱਟਵਾਂ ਨਾਲ 8 ਕਿੱਲਿਆਂ ਟੱਕ ਮਿਲ ਜੂਗਾ, 8 ਕਿੱਲਿਆਂ 'ਚ ਇੱਕ ਮੋਟਰ ਹੈਗੀ। ਜੇ ਕਿਸੇ ਨੇ 26 ਕਿੱਲੇ ਇਕੱਠੇ ਲੈਣੇ ਆ ਤਾਂ ਉਹ ਮੋਟਰ ਵਿੱਚ ਮਿਲ ਜੂਗੀ, ਦੋ ਮੋਟਰਾਂ ਮਿਲ ਜਾਣਗੀਆਂ। ਜੇ ਵੱਖਰਾ ਵੱਖਰਾ ਲੈਣਾ ਤਾਂ ਆਹ 18 ਕਿੱਲਿਆਂ ਦਾ ਪਟਾ ਹੈਗਾ, 9 ਕਿੱਲੇ ਰੋਡ ਦਾ ਫਰੰਟ ਹੈ ਇਹਦਾ, ਇਹ ਟੱਕ ਵੀ ਆਪਣਾ ਮਿਲ ਜੂਗਾ।
ਕਿਸਾਨ ਵੀਰਾਂ ਨੂੰ ਬੇਨਤੀ ਹੈ ਜੀ, ਇੱਕ ਕਨੈਕਟ ਨੰਬਰ ਨੋਟ ਕਰ ਲਓ, 8695956453। ਲੈਣ ਲਈ ਸੰਪਰਕ ਕਰ ਲਓ ਜੀ, 8695956453।
ਨੰਬਰ ਆਪਣਾ ਵੀ ਬੋਲ ਦਿਓ।